ਟਰੰਪ ਦੀ ਨਿਯੁਕਤੀਆਂ ਨੇ ਟਰੂਡੋ ਦੀ ਆਲੋਚਨਾ ਕੀਤੀ ਹੈ। canada ਨਾਲ ਸਰਹੱਦੀ ਮੁੱਦਿਆਂ ਬਾਰੇ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਡੋਨਲਡ ਟਰੰਪ ਦਾ ਦੂਜਾ ਪ੍ਰਸ਼ਾਸਨ ਉਹਨਾਂ ਦੇ ਕੁਝ ਸਭ ਤੋਂ ਵਫਾਦਾਰ ਸਮਰਥਕਾਂ ਨਾਲ ਭਰ ਰਿਹਾ ਤੇ ਚੋਟੀ ਦੀਆਂ ਨੌਕਰੀਆਂ ਪ੍ਰਾਪਤ ਕਰਨ ਵਾਲੇ ਬਹੁਤ ਸਾਰੇ ਲੋਕਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ canada ਦੀ ਸਰਹੱਦਾਂ ਤੇ ਸੁਰੱਖਿਆ ਦੀ ਆਲੋਚਨਾ ਕੀਤੀ ਹੈ। ਇੱਕ ਮਾਹਰ ਦਾ ਕਹਿਣਾ ਹੈ ਕਿ ਹੁਣ ਤੱਕ ਚੁਣੇ ਗਏ ਰਾਸ਼ਟਰਪਤੀ ਅਦਾਲਤ ਵਿੱਚ ਬਹੁਤ ਸਾਰੇ ਕੈਨੇਡੀਅਨ ਸਹਿਯੋਗੀ ਨਹੀਂ ਹਨ। ਓਟਵਾ ਵਿੱਚ ਕਾਰਲਟਨ ਯੂਨੀਵਰਸਿਟੀ ਦੇ ਅੰਤਰਰਾਸ਼ਟਰੀ ਮਾਮਲਿਆਂ ਦੇ ਪ੍ਰੋਫੈਸਰ ਅਤੇ canada ਅਮਰੀਕਾ ਸਬੰਧਾਂ ਬਾਰੇ ਮਾਹਰ ਗਰੁੱਪ ਦੇ ਸਹਿ ਚੇਅਰ ਫੈਨ ਹੈਪਸਨ ਨੇ ਕਿਹਾ ਹੈ ਕਿ ਮੈਂ ਉੱਥੇ canada ਦੇ ਬਹੁਤ ਸਾਰੇ ਦੋਸਤ ਜਿੱਥੇ ਮੈਨੂੰ ਨਜ਼ਰ ਨਹੀਂ ਆਉਂਦੇ। ਜਿਵੇਂ ਰਿਪਬਲਿਕਨ ਨੇਤਾ ਆਪਣੇ ਪ੍ਰਸ਼ਾਸਨ ਬਾਰੇ ਮਹੱਤਵਪੂਰਨ ਫੈਸਲੇ ਲੈਣੇ ਸ਼ੁਰੂ ਕਰਦਾ ਹੈ, ਵਿਦੇਸ਼ੀ ਨੀਤੀ ਅਤੇ ਸਰਹੱਦੀ ਅਹੁਦਿਆਂ ਦੇ ਲਈ ਅਹੁਦਿਆਂ ਨੇ canada ਦੇ ਬਾਕੀ ਦੁਨੀਆ ਨੂੰ ਅਮਰੀਕਾ ਤੇ ਅੱਗੇ ਵਧਣ ਦੇ ਸੰਕੇਤ ਭੇਜੇ ਨੇ। ਟਰੰਪ ਨੇ ਬੋਰਡ ਅਤੇ ਘੱਟੋ-ਘੱਟ 10% ਦੀ ਦਮਦ ਦਾ ਟੈਕਸ ਲਾਉਣ ਦੇ ਮੁਹਿੰਮ ਦੇ canada ਚੈਂਬਰ ਆਫ ਕਮਰਸ ਦੀ ਇੱਕ ਰਿਪੋਰਟ ਦਾ ਸੁਝਾਅ ਦਿੱਤਾ ਹੈ। ਇਹ canada ਅਰਥਚਾਰੇ ਨੂੰ ਸੁੰਗੜ ਜਾਵੇਗਾ, ਜਿਸ ਦੇ ਨਤੀਜੇ ਵਜੋਂ ਪ੍ਰਤੀ ਸਾਲ ਲਗਭਗ 30 ਬਿਲੀਅਨ ਆਰਥਿਕ ਖਰਚੇ ਹੋਣਗੇ। ਰਾਸ਼ਟਰਪਤੀ ਚੁਣੇ ਯੂਕਰੇਨ ਨੂੰ ਰੂਸੀ ਹਮਲਿਆਂ ਵਿਰੁੱਧ ਆਪਣੀ ਲੜਾਈ ਵਿੱਚ ਸਹਾਇਤਾ ਦੇਣ ਵਾਲੇ ਆਲੋਚਨਾ ਕਰਦੇ ਨੇ ਕਿ ਸੰਯੁਕਤ ਰਾਸ਼ਟਰ ਹਮਲਾ ਕੀਤਾ। ਦੋਵੇਂ ਚੀਜ਼ਾਂ canada ਵਿੱਚ ਲਿਬਰਲ ਸਰਕਾਰ ਜ਼ੋਰਦਾਰ ਸਮਰਥਨ ਕਰਦੀ ਹੈ। ਟਰੰਪ ਦੀ ਵਧਦੀ ਭੂ ਰਾਜਨੀਤਿਕ ਆਰਥਿਕਤਾ ਵਿਚਕਾਰ ਮਾਈਕ ਵਾਲਟਜ਼ ਨੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਬਣਾਉਣ ਲਈ ਟੈਪ ਕੀਤਾ। ਮੰਗਲਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਵਾਲਟਜ਼ ਤਾਕਤ ਦੁਆਰਾ ਸ਼ਾਂਤੀ ਦੀ ਸਾਡੀ ਖੋਜ ਦੀ ਇੱਕ ਨਜ਼ਰ ਸ਼ਾਨਦਾਰ ਚੈਂਪੀਅਨ ਹੋਵੇਗਾ। ਫਲੋਰੀਡਾ ਵਿੱਚ ਤਿੰਨ ਵਾਰ ਕਾਂਗਰਸ ਦੇ ਮੈਂਬਰ ਰਹੇ ਵਾਲਟਜ਼ ਨੇ ਸੋਸ਼ਲ ਮੀਡੀਆ ਤੇ ਟਰੂਡੋ ਦੀ ਵਾਰ-ਵਾਰ ਨਿੰਦਾ ਕੀਤੀ ਹੈ, ਖਾਸ ਤੌਰ ਤੇ ਚੀਨ ਨਾਲ ਸੰਬੰਧਿਤ ਮੁੱਦਿਆਂ ਨੂੰ ਸੰਭਾਲਣ ਦੇ ਲਈ। ਉਸ ਨੇ ਹਾਲ ਹੀ ਵਿੱਚ ਵਧ ਰਹੀਆਂ ਕੈਨੇਡੀਅਨ ਚੋਣਾਂ ਨੂੰ ਤੇ ਵੀ ਤੋਲਿਆ ਤੇ ਐਕਸ ਤੇ ਇੱਕ ਪੋਸਟ ਕੀਤੀ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ 2025 ਵਿੱਚ ਟਰੂਡੋ ਨੂੰ ਪੈਕੇਜ ਭੇਜਣ ਜਾ ਰਹੇ ਨੇ। canada ਦੇ ਪ੍ਰਗਤੀਸ਼ੀਲ ਗੜਬੜ ਤੋਂ ਬਾਹਰ ਕੱਢਣਾ ਸ਼ੁਰੂ ਕਰਨਗੇ। ਟਰੰਪ ਵਾਂਗ ਵਾਲਟਜ਼ ਨੇ ਨਾਟੋ ਦੇ ਮੈਂਬਰਾਂ ਦੀ ਆਲੋਚਨਾ ਕੀਤੀ ਹੈ, ਜੋ ਰੱਖਿਆ ਖਰਚਿਆਂ ਦੇ ਟੀਚਿਆਂ ਨੂੰ ਪੂਰਾ ਨਹੀਂ ਕਰਦੇ, ਅਜਿਹੇ ਕੁਝ canada ਜੋ ਨਹੀਂ ਕਰ ਰਿਹਾ ਅਤੇ ਸਾਲਾਂ ਤੋਂ ਨਹੀਂ ਕਰੇਗਾ। ਟਰੂਡੋ 2032 ਵਿੱਚ ਰੱਖਿਆ ਤੇ ਜੀਡੀਪੀ ਦੇ 2% ਬਰਾਬਰ ਖਰਚ ਕਰਨ ਦੇ ਟੀਚੇ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਸੀ। ਚੋਣਾਂ ਦੌਰਾਨ ਰਿਪਬਲਿਕਨਾਂ ਨੇ ਇਮੀਗ੍ਰੇਸ਼ਨ ਅਤੇ ਸਰਹੱਦੀ ਸੁਰੱਖਿਆ ਨੂੰ ਮੁੱਖ ਫੋਕਸ ਕੀਤਾ ਸੀ। ਬਹੁਤ ਸਾਰੇ ਮੁੱਖ ਨਿਯੁਕਤੀਆਂ ਦੀਆਂ ਨਜ਼ਰਾਂ ਉੱਤ ਵੱਲ ਸਨ। ਇਹ ਰਿਪੋਰਟ ਕੀਤੀ ਗਈ ਕਿ ਫਲੋਰੀਡਾ ਦੇ ਸੈਨ ਮਾਰਕੋ ਰੂਬੀਓ ਚੀਨ ਵਿੱਚ ਇੱਕ ਵੋਕਲ ਆਲੋਚਕ ਨੂੰ ਰਾਜ ਦੇ ਸਕੱਤਰ ਨਾਮਜ਼ਦ ਕੀਤੇ ਜਾਣ ਦੀ ਉਮੀਦ ਹੈ।
ਰੂਬੀਓ ਨੇ canada ਅਮਰੀਕਾ ਸਰਹੱਦ ਦੀਆਂ ਚਿੰਤਾਵਾਂ ਵੱਲ ਇਸ਼ਾਰਾ ਵੀ ਕੀਤਾ। ਹਾਲ ਹੀ ਵਿੱਚ ਫਲਸਤੀਨੀ ਸ਼ਰਨਾਰਥੀਆਂ ਨੂੰ ਸਵੀਕਾਰ ਕਰਨ ਲਈ canada ਦੇ ਕਦਮ ਦੀ ਨਿੰਦਾ ਕਰਦੇ ਹੋਏ ਦਾਅਵੇ ਕੀਤੇ ਨੇ ਕਿ ਅੱਤਵਾਦੀ ਅਤੇ ਜਾਣੇ ਪਛਾਣੇ ਅਪਰਾਧੀ ਸਮੇਤ canada ਵਿੱਚ ਅਮਰੀਕਾ ਦੀਆਂ ਜ਼ਮੀਨਾਂ ਨੂੰ ਸਰਹੱਦਾਂ ਪਾਰ ਕਰਕੇ ਆਉਂਦੇ ਨੇ। ਸੰਯੁਕਤ ਰਾਸ਼ਟਰ ਦੇ ਰਾਜਦੂਤ ਟਰੰਪ ਦੀ ਚੋਣ ਨਿਊਯਾਰਕ ਵਿੱਚ ਕਾਂਗਰਸ ਦੇ ਵੂਮੈਨ ਐਲਿਸ ਨੇ ਵੀ canada ਦੇ ਨਾਲ ਲੱਗਦੀ ਸਰਹੱਦ ਤੇ ਧਿਆਨ ਕੇਂਦਰਿਤ ਕੀਤਾ। ਸਟੀਫਨ ਉੱਤਰੀ ਬਾਰਡਰ ਸੁਰੱਖਿਆ ਕਾਕਸ ਦੇ ਮੈਂਬਰ ਵੀ ਨੇ। ਮਨੁੱਖੀ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਵਾਧਾ ਹੋਣ ਦੇ ਵਾਅਦੇ ਕਰਦੇ ਨੇ। ਸਰਹੱਦ ਨੂੰ ਸੁਰੱਖਿਅਤ ਕਰਨ ਲਈ ਹੋਮਲੈਂਡ ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਸਾਨੂੰ ਆਪਣੇ ਬੱਚਿਆਂ ਨੂੰ ਇਹਨਾਂ ਖਤਰਨਾਕ ਗੈਰ ਕਾਨੂੰਨੀ ਪ੍ਰਵਾਸੀਆਂ ਤੋਂ ਬਚਾਉਣਾ ਚਾਹੀਦਾ ਜੋ ਰਿਕਾਰਡ ਸੰਖਿਆ ਵਿੱਚ ਸਾਡੀ ਉੱਤਰੀ ਸਰਹੱਦ ਨੂੰ ਪਾਰ ਕਰ ਰਹੇ ਨੇ। ਉਸ ਨੇ ਪਿਛਲੇ ਮਹੀਨੇ ਐਕਸ ਤੇ ਇੱਕ ਪੋਸਟ ਵੀ ਕੀਤੀ ਸੀ। ਤੇ ਉੱਥੇ ਦੱਸ ਦਈਏ ਕਿ ਇਸ ਵਿਦੇਸ਼ੀ ਨੀਤੀ ਦਾ ਬਹੁਤ ਵੱਡਾ ਘੱਟ ਦਾ ਤਜਰਬਾ ਹੈ, ਪਰ ਟਰੰਪ ਨੂੰ ਸਮਾਰਟ ਅਮਰੀਕਾ ਫਸਟ ਫਾਈਟਰ ਦੱਸਿਆ ਤੇ ਉਸਨੇ ਵਾਰ-ਵਾਰ ਸੰਯੁਕਤ ਰਾਸ਼ਟਰ ਦੀ ਨਿੰਦਾ ਕੀਤੀ ਹੈ। ਅੰਤਰਰਾਸ਼ਟਰੀ ਸੰਗਠਨ ਗਾਜ਼ਾ ਅਤੇ ਇਜ਼ਰਾਈਲ ਦੁਆਰਾ ਕੀਤੀ ਗਈ ਬੰਬਾਰੀ ਦੀ ਆਲੋਚਨਾ ਲਈ ਯਹੂਦੀ ਵਿਰੋਧੀ ਹੈ। ਅਮਰੀਕਾ ਮੀਡੀਆ ਰਿਪੋਰਟਾਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਟਰੰਪ ਦੀ ਵਫਾਦਾਰ ਕ੍ਰਿਸਟੀ ਨੋਮੇਨ ਦੱਖਣੀ ਡਕੋਟਾ ਦੇ ਗਵਰਨਰ ਨੂੰ ਹੋਮਲੈਂਡ ਸਿਕਿਉਰਿਟੀ ਚਲਾਉਣ ਲਈ ਚੁਣਿਆ ਗਿਆ। ਨੋਮੇਨ ਨੇ ਇਹ ਵੀ ਕਿਹਾ ਹੈ ਕਿ canada ਅਮਰੀਕਾ ਮੈਕਸੀਕੋ ਸਮਝੌਤਾ ਪਹਿਲੇ ਟਰੰਪ ਪ੍ਰਸ਼ਾਸਨ ਦੇ ਅਧੀਨ ਗੱਲਬਾਤ ਕੀਤੀ ਗਈ ਸੀ, ਇੱਕ ਵੱਡੀ ਜਿੱਤ ਸੀ। ਤਰਕੋਣੀ ਸਮਝੌਤਾ 2026 ਵਿੱਚ ਸਮੀਖਿਆ ਲਈ ਤਿਆਰ ਹੈ। ਉਹ ਤੇ ਦੱਸ ਦਈਏ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਟਰੂਡੋ ਨੇ ਮੰਗਲਵਾਰ ਨੂੰ ਜਿੱਥੇ ਇਹ ਗੱਲ ਆਖੀ ਹੈ ਕਿ ਟਰੰਪ ਦੀ ਪਹਿਲੀ ਪ੍ਰਧਾਨਗੀ 'ਚ canada ਨੇ ਦੇਸ਼ ਦੇ ਹਿੱਤਾਂ ਲਈ ਅਰਥ ਵਿਵਸਥਾ ਨੂੰ ਇਕਸਾਰ ਹੋਣ ਦੇ ਮਜ਼ਬੂਤ ਸਬੂਤ ਦਿੰਦੇ ਹੋਏ ਟ੍ਰਾਈਲੇਟਰਲ ਵਪਾਰ ਸਮਝੌਤੇ ਦੀ ਸਫਲਤਾਪੂਰਵਕ ਗੱਲਬਾਤ ਕੀਤੀ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਪੀਲ ਰੀਜਨ ਪੁਲਿਸ ਨੇ ਮੰਗਲਵਾਰ ਨੂੰ ਕਿਹਾ ਕਿ ਪੀਲ ਖੇਤਰ ਵਿੱਚ ਧਾਰਮਿਕ ਸਥਾਨਾਂ ਦੇ ਖਿਲਾਫ ਕੋਈ ਸਿੱਧੀ ਧਮਕੀ ਨਹੀਂ ਮਿਲੀ ਹੈ, ਭਾਵੇਂ ਕਿ ਪੂਰੇ canada ਵਿੱਚ ਤਣਾਅ ਵੱਧ ਰਿਹਾ ਹੈ। ਪੀਲ ਰੀਜਨਲ ਪੁਲਿਸ ਦੇ ਅਕਾਊਂਟਿੰਗ ਚਿੰਤਾਵਾਂ ਤੋਂ ਜਾਣੂ ਹੈ, ਖਾਸ ਤੌਰ ਤੇ ਪੂਜਾ ਸਥਾਨ ਤੇ ਪ੍ਰਦਰਸ਼ਨ ਦੀਆਂ ਸਾਂਝੀਆਂ ਗਈਆਂ ਜਿੱਥੇ ਧਮਕੀਆਂ ਬਾਰੇ ਪੀਲ ਰੀਜਨਲ ਪੁਲਿਸ ਇਹ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਸਾਨੂੰ ਪੀਲ ਦੇ ਖੇਤਰ ਵਿੱਚ ਕੋਈ ਵੀ ਪੂਜਾ ਸਥਾਨ ਵਿਰੁੱਧ ਕੋਈ ਸਿੱਧੀ ਧਮਕੀ ਨਹੀਂ ਮਿਲੀ ਹੈ। ਪੀਲ ਖੇਤਰੀ ਪੁਲਿਸ ਨੇ ਇੱਕ ਬਿਆਨ ਵਿੱਚ ਇਹ ਗੱਲ ਆਖੀ ਹੈ। ਜਨਤਕ ਚਿੰਤਾਵਾਂ ਨੂੰ ਦੂਰ ਕਰਨ ਲਈ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦੇ ਗਸ਼ਤ ਨੂੰ ਵਧਾ ਦਿੱਤਾ, ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਉਣ ਲਈ ਭਾਈਚਾਰੇ ਦੇ ਨੇਤਾਵਾਂ ਦੇ ਸੰਗਠਨ ਨਾਲ ਸਰਗਰਮੀ ਨਾਲ ਜੁੜ ਰਹੀ ਹੈ। ਅਧਿਕਾਰੀਆਂ ਨੇ ਭਾਰਤ ਦੇ ਕੌਂਸਲੇਟ ਜਨਰਲ ਅਤੇ ਸਥਾਨਕ ਧਾਰਮਿਕ ਸੰਸਥਾਵਾਂ ਨਾਲ ਮਿਲ ਕੇ ਜੋਖਮ ਨੂੰ ਹੱਲ ਕਰਨ ਅਤੇ ਵਧਣ ਨੂੰ ਰੋਕਣ ਲਈ ਯਤਨਾਂ ਨੂੰ ਤਾਲਮੇਲ ਕੀਤਾ ਹੈ। ਪੀਲ ਪੁਲਿਸ ਨੇ ਕਿਹਾ ਕਿ ਕਮਿਊਨਿਟੀ ਵਿੱਚ ਮੌਜੂਦਾ ਤਣਾਅ ਤੇ ਜਨਤਕ ਸੁਰੱਖਿਆ ਨੂੰ ਬਣਾਈ ਰੱਖਣ ਦੇ ਸਾਂਝੇ ਹਿੱਤਾਂ ਦੇ ਮੱਦੇਨਜ਼ਰ ਆਯੋਜਕਾਂ ਨੇ ਕੌਂਸਲ ਕੈਂਪਾਂ ਨੂੰ ਬਾਅਦ ਦੀ ਮਿਤੀ ਤੱਕ ਮੁਲਤਵੀ ਕਰਨ ਲਈ ਸਹਿਮਤੀ ਵੀ ਦੇ ਦਿੱਤੀ ਹੈ। ਅਧਿਕਾਰੀ ਨੇ ਇਹ ਵੀ ਸਪਸ਼ਟੀਕਰਨ ਬਰੈਂਪਟਨ ਦੇ ਤ੍ਰਿਵੇਣੀ ਮੰਦਰ ਅਤੇ ਕਮਿਊਨਿਟੀ ਸੈਂਟਰ ਵਿੱਚ ਹਿੰਸਕ ਰੋਸ ਪ੍ਰਦਰਸ਼ਨ ਤੇ ਉੱਚ ਅਤੇ ਨਜ਼ਦੀਕੀ ਖਤਰੇ ਦਾ ਪੱਧਰ ਦਾ ਹਵਾਲਾ ਦਿੰਦੇ ਹੋਏ 17 ਨਵੰਬਰ ਨੂੰ ਹੋਣ ਵਾਲੇ ਕੌਂਸਲ ਕੈਂਪ ਪ੍ਰੋਗਰਾਮ ਨੂੰ ਰੱਦ ਕਰਨ ਦੇ ਇੱਕ ਦਿਨ ਬਾਅਦ ਆਇਆ। ਇਸ ਸਮਾਗਮ ਦਾ ਉਦੇਸ਼ ਕੈਨੇਡੀਅਨ ਹਿੰਦੂਆਂ ਅਤੇ ਸਿੱਖਾਂ ਲਈ ਜ਼ਰੂਰੀ ਜੀਵਨ ਸਰਟੀਫਿਕੇਟ ਨਵੇਂ ਬਣਾਉਣ ਅਤੇ ਅਧਿਕਾਰਕ ਉਦੇਸ਼ਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਦਾਨ ਕਰਨਾ ਸੀ। ਇੱਕ ਬਿਆਨ ਵਿੱਚ ਕਿਹਾ ਗਿਆ ਕਿ ਮੰਦਰ ਦੇ ਅਧਿਕਾਰੀਆਂ ਨੇ ਵਿਘਨ ਲਈ ਅਫਸੋਸ ਜ਼ਾਹਰ ਕੀਤਾ ਅਤੇ ਵਧਦੀਆਂ ਚਿੰਤਾਵਾਂ ਤੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ। ਅਸੀਂ ਸਾਰੇ ਭਾਈਚਾਰੇ ਦੇ ਮੈਂਬਰਾਂ ਤੋਂ ਮਾਫੀ ਮੰਗਦੇ ਹਾਂ ਜੋ ਘਟਨਾ ਤੇ ਨਿਰਭਰ ਸਨ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਕੈਨੇਡੀਅਨ ਹੁਣ canada ਵਿੱਚ ਹਿੰਦੂ ਮੰਦਰਾਂ ਵਿੱਚ ਆਉਣ ਅਸੁਰੱਖਿਅਤ ਮਹਿਸੂਸ ਕਰਦੇ ਨੇ। ਇਹਨਾਂ ਘਟਨਾਵਾਂ ਦੇ ਵਿਚਾਰ ਵਿੱਚ ਮੰਦਰ ਪ੍ਰਸ਼ਾਸਨ ਨੇ ਪੀਲ ਪੁਲਿਸ ਨੂੰ ਹਿੰਦੂ ਭਾਈਚਾਰੇ ਦੀ ਸੁਰੱਖਿਆ ਲਈ ਸਖਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਹੈ ਅਤੇ ਸਾਰੇ ਨਾਗਰਿਕਾਂ ਨੂੰ ਸੁਰੱਖਿਆ ਵਧਾਉਣ ਦੀ ਲੋੜ ਤੇ ਉਜਾਗਰ ਕੀਤਾ ਕਿ ਚਾਹੇ ਕੋਈ ਵੀ ਵਿਸ਼ਵਾਸ ਹੋਵੇ। ਇਸ ਤੋਂ ਪਹਿਲਾਂ ਪੀਲ ਪੁਲਿਸ ਨੇ ਲਾਲਜੀ ਬੈਨਰ 57 ਸਾਲ ਨੂੰ ਬਰੈਂਪਟਨ ਵਿੱਚ ਹਿੰਦੂ ਮੰਦਰ ਸਭਾ ਵਿੱਚ ਪ੍ਰਦਰਸ਼ਨ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ। ਬੈਨਰਜੀ ਨੇ canada ਦੇ ਫੌਜਦਾਰੀ ਜ਼ਬਾਤੇ ਦੀ ਧਾਰਾ 319(1) ਦੇ ਤਹਿਤ ਨਫ਼ਰਤ ਜਨਤਕ ਭੜਕਾਹਟ ਦਾ ਦੋਸ਼ ਲਗਾਇਆ ਗਿਆ ਤੇ ਅਦਾਲਤ ਵਿੱਚ ਪੇਸ਼ ਹੋਣ ਲਈ ਲਾਂਭਿਤ ਸ਼ਰਤਾਂ ਨਾਲ ਕੀਤਾ ਗਿਆ। ਇਹ ਗ੍ਰਿਫਤਾਰੀ ਹਿੰਦੂ ਸਭਾ ਮੰਦਰ ਵਿਖੇ 3 ਨਵੰਬਰ ਨੂੰ ਪ੍ਰਦਰਸ਼ਨ ਦੇ ਜਵਾਬ ਵਿੱਚ ਹੋਈ ਹੈ, ਜਿੱਥੇ ਹਿੰਸਾ ਨੇ ਇੱਕ ਭਾਰਤੀ ਕੌਂਸਲੇਟ ਕੈਂਪ ਵਿੱਚ ਵਿਘਨ ਪਾ ਦਿੱਤਾ ਸੀ, ਜਿਸ ਨਾਲ ਅਜਿਹੀ ਘਟਨਾਵਾਂ ਦੀ ਬਾਬਰਤਾ ਨੂੰ ਲੈ ਕੇ ਹਿੰਦੂ ਕੈਨੇਡੀਅਨਾਂ ਵਿੱਚ ਚਿੰਤਾ ਦਾ ਪੈਦਾ ਹੋ ਗਈ ਹੈ। 1000 ਤੋਂ ਵੱਧ ਕੈਨੇਡੀਅਨ ਹਿੰਦੂਆਂ ਨੇ ਹੁਣ ਤੱਕ ਮੰਦਰ ਵਿੱਚ ਰੈਲੀ ਕੀਤੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪ੍ਰਸ਼ਾਸਨ ਨੇ ਧਾਰਮਿਕ ਸਥਾਨਾਂ ਤੇ ਹੋਰ ਹਮਲਿਆਂ ਨੂੰ ਰੋਕਣ ਲਈ ਨਿਰਣਾਇਕ ਕਦਮ ਚੁੱਕਣ ਦੀ ਵੀ ਅਪੀਲ ਕੀਤੀ ਹੈ। canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਸਾਲ ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਵਿੱਚ ਭਾਰਤੀ ਏਜੰਟਾਂ ਦੀ ਸੰਭਾਵਿਤ ਸ਼ਮੂਲੀਅਤ ਦੇ ਦੋਸ਼ਾਂ ਤੋਂ ਬਾਅਦ canada ਤੇ ਭਾਰਤ ਦਰਮਿਆਨ ਕੂਟਨੀਤਿਕ ਤਣਾਅ ਦੇ ਵਿਚਕਾਰ ਇਹ ਗੱਲਬਾਤ ਸਾਹਮਣੇ ਆਈ ਹੈ। ਦਾਅਵਿਆਂ ਦੇ ਵਿੱਚ ਭਾਰਤ ਦੁਆਰਾ ਸਪਸ਼ਟ ਤੌਰ ਤੇ ਇਨਕਾਰ ਕੀਤੇ ਗਏ ਨੇ ਅਤੇ ਭਾਰਤ ਤੋਂ ਕੈਨੇਡੀਅਨ ਡਿਪਲੋਮੈਟਾਂ ਨੂੰ ਕੱਢਣ ਅਤੇ ਦੁਰਲੱਭ ਸਬੰਧਾਂ ਵਿੱਚ ਤਣਾਅ ਕਾਰਨ ਬਣੇ ਨੇ। ਨਵੀਂ ਦਿੱਲੀ ਨੇ ਜ਼ੋਰ ਦੇ ਕੇ ਕਿਹਾ ਕਿ canada ਨੇ ਖਾਲਿਸਤਾਨੀ ਪੱਖੀ ਤੱਤਾਂ ਨੂੰ ਜਗ੍ਹਾ ਦਿੱਤੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਸੰਯੁਕਤ ਰਾਜ ਅਮਰੀਕਾ ਦੇ ਨਾਲ ਕੰਮ ਕਰਨ ਲਈ ਤਿਆਰ ਹੈ, ਕਿਉਂਕਿ ਇਹ ਇਮੀਗ੍ਰੇਸ਼ਨ ਤੇ ਕਾਰਵਾਈ ਕਰਨ ਲਈ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਅਦਿਆਂ ਨੂੰ ਲਾਗੂ ਕਰਦੀ ਹੈ, ਪਰ ਉਹ ਚਾਹੁੰਦਾ ਹੈ ਕਿ canada ਆਉਣ ਦੀ ਉਮੀਦ ਰੱਖਣ ਵਾਲੇ ਕੋਈ ਵੀ ਅਜਿਹਾ ਕਾਨੂੰਨੀ ਤੌਰ ਤੇ ਨਾ ਕਰੇ। ਆਟਵਾ ਪਿਛਲੇ ਹਫ਼ਤੇ ਅਮਰੀਕੀ ਚੋਣਾਂ ਤੋਂ ਵਿਰੋਧੀ ਸੰਸਦ ਮੈਂਬਰ, ਕਿਊਬਕ ਪ੍ਰੀਮੀਅਰ ਅਤੇ ਇਮੀਗ੍ਰੇਸ਼ਨ ਵਕੀਲਾਂ ਦੇ ਦਬਾਅ ਹੇਠ ਹੈ, ਜੋ ਉਹਨਾਂ ਦੀਆਂ ਚਿੰਤਾਵਾਂ ਦਾ ਜਵਾਬ ਦਿੱਤਾ ਜਾ ਸਕੇ। ਲੱਖਾਂ ਲੋਕਾਂ ਨੂੰ ਦੇਸ਼ ਨਿਕਾਲੇ ਦੇਣ ਦੀ ਮਿਸਟਰ ਟਰੰਪ ਦੀ ਯੋਜਨਾ canada ਵਿੱਚ ਪਨਾਹ ਮੰਗਣ ਵਾਲਿਆਂ ਦੀ ਆਮਦ ਵੱਲ ਲੈ ਜਾਵੇਗੀ। ਮਿਸਟਰ ਮਿਲਰ ਨੇ ਦਾ ਗਲੋਬਲ ਐਂਡ ਮੇਲ ਨੂੰ ਦੱਸਿਆ ਕਿ ਕੋਈ ਵੀ ਦਾਅਵੇ ਕਿ ਆਉਣ ਵਾਲੇ ਰਾਸ਼ਟਰਪਤੀ ਦੀਆਂ ਯੋਜਨਾਵਾਂ canada ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਅਟਕਲਾਂ ਨੇ।
ਅਸੀਂ ਹਮੇਸ਼ਾ ਰਾਸ਼ਟਰੀ ਹਿੱਤ ਵਿੱਚ ਕੰਮ ਕਰਦੇ ਤੇ ਕੰਮ ਕਰਦੇ ਰਹਾਂਗੇ। ਇਹ ਉਹ ਉਪਾਅ ਨੇ ਜੋ ਅਸੀਂ ਕਰਨ ਲਈ ਅੱਗੇ ਵਧ ਰਹੇ ਹਾਂ, ਚਾਹੇ ਨਵੇਂ ਪ੍ਰਸ਼ਾਸਨ ਦੁਆਰਾ ਕੋਈ ਵੀ ਫੈਸਲਾ ਲਿਆ ਜਾਵੇ, ਪਰ ਇਹ ਯਕੀਨੀ ਬਣਾਉਣਾ ਕਿ ਸਾਡੀ ਸਰਹੱਦਾਂ ਸੁਰੱਖਿਅਤ ਨੇ। ਜੋ ਲੋਕ canada ਆ ਰਹੇ ਨੇ, ਉਹ ਅਜਿਹਾ ਕਰਦੇ ਨੇ ਨਿਯਮਤ ਮਾਰਗ ਅਤੇ ਅਸਲੀਅਤ ਇਹ ਹੈ ਕਿ ਇੱਥੇ ਹਰ ਕਿਸੇ ਦਾ ਸਵਾਗਤ ਨਹੀਂ ਹੈ। ਮਿਸਟਰ ਟਰੰਪ ਨੇ ਚੋਣ ਮੁਹਿੰਮ ਦੌਰਾਨ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਦੇ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਵੱਡਾ ਦੇਸ਼ ਨਿਕਾਲੇ ਦਾ ਵਾਅਦਾ ਕੀਤਾ ਸੀ। ਅਮਰੀਕਾ ਵਿੱਚ ਅੰਦਾਜ਼ਨ 11 ਮਿਲੀਅਨ ਗੈਰ ਕਾਨੂੰਨੀ ਦਸਤਾਵੇਜ਼ੀ ਪ੍ਰਵਾਸੀ ਰਹਿ ਰਹੇ ਨੇ। ਸਟੀਫਨ ਮਿਲਰ, ਜੋ ਇਮੀਗ੍ਰੇਸ਼ਨ ਦੇ ਸਖਤ ਰੁਖ ਅਪਣਾਉਂਦੇ ਤੋਂ ਮਿਸਟਰ ਟਰੰਪ ਦੀ ਨੀਤੀ ਅਤੇ ਉਪ ਮੁਖੀ ਬਣਨ ਦੀ ਉਮੀਦ। ਸੋਮਵਾਰ ਨੂੰ ਸ਼੍ਰੀਮਾਨ ਟਰੰਪ ਦੇ ਆਉਣ ਵਾਲੇ ਸਰਹੱਦੀ ਜ਼ਾਰ ਟੌਮ ਹੋਮ ਨੇ ਕਿਹਾ ਹੈ ਕਿ ਪ੍ਰਸ਼ਾਸਨ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਲਈ ਤਰਜੀਹ ਦੇਵੇਗਾ, ਜੋ ਸੁਰੱਖਿਆ ਤੇ ਜਨਤਕ ਸੁਰੱਖਿਆ ਦੇ ਖਤਰਾ ਪੈਦਾ ਕਰ ਰਹੇ ਨੇ। ਕਿਊਬਕ ਦੇ ਪ੍ਰੀਮੀਅਰ ਫਰੈਂਕੋਇਸ ਲੇਗੋਟ ਨੇ ਬਲਾਕ ਕਿਊਬਿਕਸ ਲੀਡਰਸ ਈਵਸ ਫਰੈਂਕੋਇਸ ਬਲੈਚੇਟ ਦੀ ਸ਼ਰਨ ਦੇ ਦਾਅਵਿਆਂ ਕਰਨ ਲਈ ਪ੍ਰਾਂਤ ਵਿੱਚ ਦੇਸ਼ ਨਿਕਾਲੇ ਸਟ੍ਰੀਮਿੰਗ ਦਾ ਸਾਹਮਣਾ ਕਰ ਰਹੇ ਲੋਕਾਂ ਬਾਰੇ ਚਿੰਤਾ ਜ਼ਾਹਰ ਕੀਤੀ ਹੈ। RCMP ਨੇ ਪਿਛਲੇ ਹਫ਼ਤੇ ਦਾ ਗਲੋਬਲ ਨੂੰ ਦੱਸਿਆ ਕਿ ਸੰਯੁਕਤ ਰਾਜ ਤੋਂ ਪ੍ਰਵਾਸੀ ਦੀ ਆਮਦ ਦੇ ਮਾਮਲੇ ਵਿੱਚ ਉਹਨਾਂ ਕੋਲ ਯੋਜਨਾਵਾਂ ਨੇ। ਸੋਮਵਾਰ ਨੂੰ ਕਈ ਇਮੀਗ੍ਰੇਸ਼ਨ ਵਕੀਲਾਂ ਨੇ ਆਟਵਾ ਨੂੰ ਇੱਕ ਨੀਤੀ ਬਦਲਣ ਦੀ ਅਪੀਲ ਕੀਤੀ, ਜੋ ਅਮਰੀਕਾ ਤੋਂ ਭੱਜਣ ਵਾਲੇ ਪ੍ਰਵਾਸੀਆਂ ਨੂੰ ਇੱਥੇ ਸ਼ਰਨ ਦੇਣ ਦਾ ਦਾਅਵਾ ਕਰਨ ਦੀ ਇਜਾਜ਼ਤ ਦਿੰਦੀ ਹੈ, ਜੇਕਰ ਉਹ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਦੇ ਨੇ ਅਤੇ 2 ਹਫ਼ਤਿਆਂ ਦੇ ਲਈ ਅਧਿਕਾਰੀਆਂ ਤੋਂ ਬਚ ਵੀ ਜਾਂਦੇ ਨੇ। ਤਾਂ 2017 ਦੇ ਪਹਿਲੇ ਟਰੰਪ ਪ੍ਰਸ਼ਾਸਨ ਵੱਲੋਂ ਅਮਰੀਕਾ ਤੋਂ ਭੱਜਣ ਵਾਲੇ ਹਿਤੈਸ਼ੀ ਵਾਸੀਆਂ ਲਈ ਅਸਥਾਈ ਤੌਰ ਤੇ ਸੁਰੱਖਿਅਤ ਦਰਜੇ ਨੂੰ ਖਤਮ ਕਰਨ ਤੋਂ ਬਾਅਦ ਹੈਤੀ ਦੇ ਲੋਕ ਅਮਰੀਕਾ ਤੋਂ canada ਆਏ ਸਨ। ਨੀਤੀ ਨੇ ਕਿਊਬਕ ਵਿੱਚ ਅਨਿਯਮਤ ਰੋਕਸਹੈਮਸ ਰੋਡ ਬਾਰਡਰ ਕ੍ਰਾਸਿੰਗ ਕਰਨ ਤੇ ਸ਼ਰਨ ਦੇ ਦਾਅਵੇ ਕਰਨ ਤੇ ਹੈਤੀ ਵਾਸੀਆਂ ਨੂੰ ਇੱਕ ਆਮਦ ਨੂੰ ਭੜਕਾ ਦਿੱਤਾ ਸੀ। ਅਮਰੀਕਾ ਨਾਲ ਗੱਲਬਾਤ ਤੋਂ ਬਾਅਦ ਸੇਫ ਥਰਡ ਕੰਟਰੀ ਐਗਰੀਮੈਂਟ ਨੂੰ ਸੋਧਿਆ ਗਿਆ ਅਤੇ 2023 ਵਿੱਚ ਰੌਕਸਮ ਰੋਡ ਨੂੰ ਬੰਦ ਕਰ ਦਿੱਤਾ ਗਿਆ। ਤਬਦੀਲੀਆਂ ਨੇ ਨਿਯਮਾਂ ਨੂੰ ਸਖਤ ਕਰ ਦਿੱਤਾ, ਪਰ ਕਿਸੇ ਵੀ ਵਿਅਕਤੀ ਨੂੰ ਅਮਰੀਕਾ ਤੋਂ ਗੈਰ ਕਾਨੂੰਨੀ ਤੌਰ ਤੇ canada ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਗਈ ਅਤੇ canada ਵਿੱਚ ਸ਼ਰਨਾਰਥੀ ਦਾਅਵਾ ਜੋ 14 ਦਿਨ ਤੱਕ ਅਣਜਾਣ ਰਹੇ ਹਵਾਈ ਅੱਡੇ ਦੇ ਨਿਯਮਤ ਸੰਘੀ ਲਾਂਘਿਆਂ ਵਿੱਚੋਂ ਅਮਰੀਕਾ ਤੋਂ ਆਉਣ ਵਾਲੇ ਆਮ ਤੌਰ ਤੇ ਮੋੜ ਦਿੱਤੇ ਜਾਂਦੇ ਨੇ। ਵਕੀਲਾਂ ਨੇ ਚੇਤਾਵਨੀ ਦਿੱਤੀ, ਜੇਕਰ ਕੋਈ ਆਟਵਾ ਨੀਤੀ ਨੂੰ ਜਲਦ ਨਹੀਂ ਬਦਲਦਾ, ਮਿਸਟਰ ਟਰੰਪ ਦੁਆਰਾ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਲੋਕਾਂ ਦੀ ਰਿਕਾਰਡ ਗਿਣਤੀ canada ਵਿੱਚ ਜਾਣ ਦੀ ਕੋਸ਼ਿਸ਼ ਕਰੇਗੀ, ਜਿੱਥੇ ਉਹ ਆਪਣੇ ਦਾਅਵਿਆਂ ਦੀ ਪ੍ਰਤੀਕਿਰਿਆ ਹੋਣ ਦੀ ਉਡੀਕ ਕਰਦੇ ਨੇ, ਵਰਕ ਪਰਮਿਟ ਅਤੇ ਸੀਸ ਸੰਭਾਲ ਲਈ ਯੋਗ ਹੋ ਸਕਦੇ ਨੇ। ਵਿਨੀਪੈਗ ਸ਼ਰਨਾਰਥੀ ਤੇ ਇਮੀਗ੍ਰੇਸ਼ਨ ਵਕੀਲ ਡੇਵਿਡ ਮੈਟਾਸ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਹੁਣ ਬਾਈਡਨ ਪ੍ਰਸ਼ਾਸਨ ਨਾਲ ਗੱਲ ਕਰੋ, ਇਸ ਤੋਂ ਪਹਿਲਾਂ ਕਿ ਮਿਸਟਰ ਟਰੰਪ ਜਨਵਰੀ ਵਿੱਚ ਅਹੁਦਾ ਸੰਭਾਲਣ ਤੋਂ ਪਹਿਲਾਂ ਸਮਝੌਤੇ ਨੂੰ ਬਦਲਣ ਬਾਰੇ। ਉਸ ਨੇ ਕਿਹਾ ਕਿ 14 ਦਿਨਾਂ ਦੀ ਵਿਵਸਥਾ ਤਸਕਰਾਂ ਨੂੰ ਸਿਸਟਮ ਨੂੰ ਘੇਰਨ ਲਈ ਇੱਕ ਪ੍ਰੇਰਨਾ ਹੈ। ਫੈਡਰਲ ਸਰਕਾਰ ਅਤੇ ਪ੍ਰੋਵਿੰਸ ਸਥਾਈ ਤੌਰ ਤੇ ਹੋਟਲਾਂ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਠਹਿਰਾ ਰਹੇ ਨੇ ਅਤੇ ਸ਼ਹਿਰਾਂ ਵਿੱਚ ਪਨਾਹਗਾਰਾਂ ਨੂੰ ਕਹਿਣਾ ਕਿ ਬਿਸਤਰੇ ਲੱਭਣ ਤੇ ਸਖਤ ਦਬਾਅ ਪਾਇਆ ਜਾ ਸਕਦਾ ਹੈ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਰਿਚਰਡ ਕੁਰਲੈਂਡ ਨੇ ਰਾਸ਼ਟਰਪਤੀ ਚੋਣਾਂ ਤੋਂ ਬਾਅਦ ਅਮਰੀਕਾ ਤੇ ਦੋ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਗੈਰ ਦਸਤਾਵੇਜ਼ ਪ੍ਰਵਾਸੀਆਂ ਦੀ ਗਿਣਤੀ ਵਿੱਚ ਵਾਧੇ ਦੀ ਚੇਤਾਵਨੀ ਦਿੱਤੀ ਹੈ। ਉਸ ਨੇ ਆਟਵਾ ਨੂੰ ਅਪੀਲ ਕੀਤੀ ਹੈ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰਨ ਦੀ ਪ੍ਰੇਰਣਾ ਨੂੰ ਹਟਾਵੇ ਅਤੇ ਸਮਝੌਤੇ ਨੂੰ ਬਦਲ ਕੇ canada ਤੋਂ ਟ੍ਰੈਂਪੋਲਿਨ ਦੇਵੇ ਜਾਂ ਤਾਂ ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਤੋਂ ਪਾਰ ਕਰਨ ਵਾਲੇ ਲੋਕ ਦੇਸ਼ ਦੇ ਅੰਦਰ ਸ਼ਰਨ ਦਾ ਦਾਅਵਾ ਨਾ ਕਰ ਸਕਣ। ਰਾਸ਼ਟਰਪਤੀ ਟਰੰਪ ਸੰਭਾਵਿਤ ਤੌਰ ਤੇ ਅਪਰਾਧੀਆਂ ਨੂੰ ਹਟਾਉਣ ਲਈ ਪਿੱਛਾ ਕਰਨਗੇ। ਇਸ ਦਾ ਮਤਲਬ ਇਹ ਖਾਸ ਤੌਰ ਤੇ canada ਵਿੱਚ ਪਨਾਹ ਮੰਗਣ ਵਾਲੇ ਜ਼ਿਆਦਾ ਪ੍ਰੇਰਿਤ ਹੋਣਗੇ। ਟੋਰਾਂਟੋ ਵਿੱਚ ਗਾਰਸਨ ਇਮੀਗ੍ਰੇਸ਼ਨ ਲਾਅ ਦੇ ਮੈਨੇਜਮੈਂਟ ਪਾਰਟਨਰ ਨੇ ਵੀ ਇਹ ਗੱਲ ਆਖੀ ਹੈ ਕਿ ਅਮਰੀਕਾ ਦੀਆਂ ਚੋਣਾਂ ਤੋਂ ਬਾਅਦ canada ਦੇ ਤਰੀਕੇ ਬਾਰੇ ਪੁੱਛਣ ਅਤੇ ਅਮਰੀਕਾ ਦੇ ਲੋਕ ਉਹਨਾਂ ਨੂੰ ਫੋਨ ਕਰਕੇ ਇਸ ਗੱਲ ਬਾਰੇ ਵੀ ਜਾਣਕਾਰੀ ਇਕੱਤਰ ਕਰ ਰਹੇ ਨੇ। ਉਸਨੇ ਭਵਿੱਖਬਾਣੀ ਕੀਤੀ ਹੈ ਕਿ ਗੈਰ ਕਾਨੂੰਨੀ ਤੌਰ ਤੇ ਪਾਰ ਕਰਨ ਵਾਲੇ ਲੋਕ ਖਾਸ ਕਰਕੇ ਭਿਆਨਕ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ, ਜੋ ਲੋਕ ਤਸਕਰਾਂ ਨੂੰ ਸਰਹੱਦ ਪਾਰ ਕਰਨ ਲਈ ਭੁਗਤਾਨ ਕਰਨਗੇ ਅਤੇ ਫਿਰ ਰਿਹਾਇਸ਼ ਤੇ ਨੌਕਰੀਆਂ ਲੱਭਣ ਲਈ ਉਹ ਸੰਘਰਸ਼ ਕਰਨਗੇ। ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਸਰਕਾਰ ਆਪਣੇ ਵੱਲੋਂ ਕੀ ਵੱਡੇ ਕਦਮ ਚੱਕਦੀ ਹੈ, ਜਦੋਂ ਕਿ ਰਿਹਾਇਸ਼ ਦੀ ਘਾਟ ਤੇ ਡਾਕਟਰਾਂ ਦੀ ਘਾਟ ਤੇ ਨਰਸਾਂ ਦੀ ਘਾਟ ਔਸਤਨ ਕੈਨੇਡੀਅਨ ਸੋਚ ਰਹੇ ਨੇ ਕਿ ਸਾਡੇ ਕੋਲ ਹੋਰ ਲੈਣ ਲਈ ਸਮਰੱਥਾ ਹੈ। ਉਸਨੇ ਆਖਿਆ, 4 ਨਵੰਬਰ ਤੇ 6 ਨਵੰਬਰ ਦੌਰਾਨ ਕਰਾਏ ਗਏ ਪੋਲ ਵਿੱਚ 20 ਤੋਂ 19 ਵਾਰ 31% ਪਲੱਸ ਜਾਂ ਮਾਈਨਸ ਦੀ ਗਲਤੀ ਹੈ। canada ਨੇ PNP express entry draw ਵਿੱਚ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਇਮੀਗ੍ਰੇਸ਼ਨ ਸ਼ਰਨਾਰਥੀ ਸਿਟੀਜ਼ਨਸ਼ਿਪ canada IRCC ਨੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਲਈ ਸੱਦੇ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP online ਡਰਾ ਵਿੱਚ 733 ITA ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ CRS score 812 ਦੀ ਲੋੜ ਹੁੰਦੀ ਹੈ। ਸਭ ਤੋਂ ਤਾਜ਼ਾ ਜੋ ਐਂਟਰੀ ਡਰਾ 23 ਅਕਤੂਬਰ ਨੂੰ ਹੋਇਆ ਸੀ ਅਤੇ ਵਿਆਪਕ ਕਿੱਤਿਆਂ ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ 1800 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਪਿਛਲੇ ਜੁਲਾਈ ਤੋਂ ਬਾਅਦ ਇਹ ਪਹਿਲਾ ਗੈਰ ਫ੍ਰੈਂਚ ਬੋਲਣ ਵਾਲਾ ਸ਼੍ਰੇਣੀ ਆਧਾਰਿਤ ਡਰਾ ਸੀ ਤੇ ਅੱਜ ਦਾ ਡਰਾ ਨਵੰਬਰ ਦਾ ਪਹਿਲਾ ਡਰਾ ਹੈ ਤੇ 2025 ਲਈ canada ਦਾ ਇਮੀਗ੍ਰੇਸ਼ਨ ਪੱਧਰੀ ਯੋਜਨਾ ਜਾਰੀ ਹੋਣ ਤੋਂ ਬਾਅਦ ਯੋਜਨਾ ਦੇ ਤਹਿਤ IRCC ਦਾ ਟੀਚਾ ਅਗਲੇ ਸਾਲ 1,24,660 ਐਕਸਪ੍ਰੈਸ ਐਂਟਰੀ ਉਮੀਦਵਾਰਾਂ ਦਾ ਸਵਾਗਤ ਕਰਨਾ ਹੈ। ਜਿਨ੍ਹਾਂ ਲੋਕਾਂ ਨੇ ਅੱਜ ITA ਪ੍ਰਾਪਤ ਕੀਤਾ, ਉਹਨਾਂ ਨੂੰ ਅਗਲੇ ਸਾਲ ਦੇ ਟੀਚਿਆਂ ਵਿੱਚ ਵਿਚਾਰਿਆ ਜਾਵੇਗਾ, ਜਾਂ ਤਾਂ ਐਕਸਪ੍ਰੈਸ ਐਂਟਰੀ ਉਮੀਦਵਾਰ ਲਈ ਨਵੇਂ ਪੇਸ਼ ਕੀਤੇ ਗਏ ਇਨ ਡਿਮਾਂਡ ਫੋਕਸ ਟੀਚਿਆਂ ਦੁਆਰਾ ਜਾਂ ਫਿਰ ਫੈਡਰਲ ਆਰਥਿਕ ਤਰਜੀਹਾਂ ਸ਼੍ਰੇਣੀ ਦੁਆਰਾ। 82,980 ਸਥਾਈ ਨਿਵਾਸੀ ਦਾਖਲਿਆਂ ਦੇ ਇਨ canada ਫੋਕਸ ਟੀਚੇ ਨੂੰ canada ਵਿੱਚ ਪਹਿਲਾਂ ਹੀ ਰਹਿ ਰਹੇ ਅਸਥਾਈ ਨਿਵਾਸੀਆਂ ਲਈ ਸਭ ਤੋਂ ਵੱਧ ਪ੍ਰਭਾਵਿਤ ਕਰੇਗਾ। ਇਹ 2025 ਵਿੱਚ canada ਦੇ ਸਮੁੱਚੇ ਆਰਥਿਕ ਇਮੀਗ੍ਰੇਸ਼ਨ ਦਾਖਲਿਆਂ ਦਾ ਲਗਭਗ 40% ਹੈ। ਇਹਨਾਂ ਵਿੱਚ ਬਹੁਤ ਸਾਰੇ ਉਮੀਦਵਾਰ Canada Experience Class CEC provincial ਨਾਮਜ਼ਦ ਪ੍ਰੋਗਰਾਮ PNP ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰ ਹੋਣਗੇ। 41,727 ਨਿਵਾਸੀ ਦਾਖਲਿਆਂ ਦਾ ਫੈਡਰਲ ਆਰਥਿਕ ਤਰਜੀਹਾਂ ਦੇ ਟੀਚੇ ਅਤੇ ਸਾਰੇ ਐਕਸਪ੍ਰੈਸ ਐਂਟਰੀ ਪ੍ਰਬੰਧਨ ਪ੍ਰੋਗਰਾਮਾਂ ਦਾ ਉਮੀਦਵਾਰ ਨੂੰ ਚੁਣੇਗਾ। ਉਹ ਇਹ ਕਿ ਉਮੀਦਵਾਰ ਨੇ ਜੋ IRCC ਦੁਆਰਾ ਸਿਹਤ ਸੰਭਾਲ ਵਪਾਰਕ ਕਿੱਤਿਆਂ ਵਿੱਚ ਜ਼ਰੂਰੀ ਅੰਤਰਾਂ ਵਿੱਚ ਭਰਨ ਲਈ ਸਭ ਤੋਂ ਵਧੀਆ ਉਮੀਦਵਾਰ ਮੰਨਿਆ ਜਾਂਦਾ ਹੈ, ਜਾਂ ਫਿਰ ਕਿਊਬਕ ਤੋਂ ਬਾਹਰ ਤੋਂ ਨਵੇਂ ਆਏ ਲੋਕਾਂ ਲਈ ਫ੍ਰੈਂਚ ਭਾਸ਼ਾ ਦੀ ਮੁਹਾਰਤ ਅਤੇ ਆਪਣੇ ਜਨਸੰਖਿਆ ਦੇ ਟੀਚੇ ਨੂੰ ਪੂਰਾ ਕਰਨ ਵਿੱਚ ਵਿਭਾਗ ਮਦਦ ਕਰ ਸਕਦਾ ਹੈ। ਐਕਸਪ੍ਰੈਸ ਐਂਟਰੀ ਹੈ ਕੀ? ਐਕਸਪ੍ਰੈਸ ਐਂਟਰੀ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਜੋ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਲੋਕਾਂ ਲਈ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੀ ਨਿਗਰਾਨੀ ਕਰਦਾ: Canadian Experience Class, Canadian Federal Skilled Worker Program ਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ। ਇਹਨਾਂ ਪ੍ਰੋਗਰਾਮਾਂ ਵਿੱਚ ਉਮੀਦਵਾਰ ਮੁਲਾਂਕਣ, ਵਿਆਪਕ ਰੈਂਕਿੰਗ ਸਿਸਟਮ CRS score ਦੀ ਵਰਤੋਂ ਕੀਤੀ ਜਾਂਦੀ ਹੈ ਤੇ CRS ਉਮੀਦਵਾਰਾਂ ਨੂੰ ਉਹਨਾਂ ਦੀ ਮਨੁੱਖੀ ਪੂੰਜੀ ਵਿਸ਼ੇਸ਼ਤਾ ਜਿਵੇਂ ਕਿ ਉਮਰ, ਕਿੱਤੇ, ਭਾਸ਼ਾ ਦੀ ਯੋਗਤਾ, ਸਿੱਖਿਆ, ਕੰਮ ਦੇ ਤਜਰਬੇ ਦੇ ਆਧਾਰ ਤੇ ਬਿੰਦੂ ਮੁੱਲ ਸਕੋਰ ਨਿਰਧਾਰਤ ਕਰਦੀ ਹੈ। ਉਹਨਾਂ ਨੂੰ canada ਵਿੱਚ ਭੈਣ ਭਰਾ ਹੋਣਾ, ਜੀਵਨ ਸਾਥੀ, ਸਾਥੀ ਨਾਲ ਆਵਾਸ ਕਰਨਾ, canada ਵਿੱਚ ਵਿਦੇਸ਼ਾਂ ਦੇ ਅੰਦਰ ਸਿੱਖਿਆ ਜਾਂ ਕੰਮ ਦੇ ਤਜਰਬੇ ਦੇ ਅੰਕ ਵੀ ਮਿਲਦੇ ਨੇ। ਐਕਸਪ੍ਰੈਸ ਐਂਟਰੀ ਉਮੀਦਵਾਰ ਜੋ ਕਿ ਵਿਸਤ੍ਰਿਤ PNP stream ਦੁਆਰਾ ਅਪਲਾਈ ਕਰਦੇ ਨੇ, ਉਹਨਾਂ ਦੇ ਸਕੋਰ ਲਈ ਇੱਕ ਵਾਧੂ 600 ਪੁਆਇੰਟ ਪ੍ਰਾਪਤ ਕਰਦਾ ਹੈ, ਅਸਲ ਵਿੱਚ ਗਰੰਟੀ ਦਿੰਦੇ ਹੋਏ ਕਿ ਉਹ ਇੱਕ ITA ਪ੍ਰਾਪਤ ਕਰਦਾ। ਇਕੱਠੇ ਜਾਣ ਤੇ ਇਹ ਬਿੰਦੂ ਮੁੱਲ ਸਮੁੱਚੇ CRS score ਨੂੰ ਜੋੜਦੇ ਨੇ ਅਤੇ ਸਮੁੱਚੇ ਉੱਚ ਸਕੋਰ ਵਾਲੇ ਆਗਮੀ ਐਕਸਪ੍ਰੈਸ ਐਂਟਰੀ ਡਰਾ, ਬਸ਼ਰਤੇ ਕਿ ਡਰਾ ਕਿਸਮ ਸ਼੍ਰੇਣੀ ਦੇ ਅਧੀਨ ਹੋਣੇ ਚਾਹੀਦੇ ਨੇ, ਵਿੱਚ ਅਰਜ਼ੀ ਦੇਣ ਲਈ ਸੱਦਾ ਪ੍ਰਾਪਤ ਕਰਨ ਲਈ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ। 2024 ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦਾ ਸੰਖੇਪ। 12 ਨਵੰਬਰ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 733 ਸੱਦੇ ਭੇਜੇ ਗਏ, 812 ਦੇ ਸਕੋਰ। ਅਕਤੂਬਰ 23 ਨੂੰ ਵਪਾਰਕ ਕਿੱਤਿਆਂ ਵਿੱਚ 1800 ਸੱਦੇ ਤੇ 433 ਦਾ ਸਕੋਰ ਹੈ ਤੇ ਉੱਥੇ ਹੀ 22 ਅਕਤੂਬਰ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 400 ITA ਤੇ 539 ਦਾ ਸਕੋਰ। ਅਕਤੂਬਰ 21 ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 648 ਸੱਦੇ ਤੇ 791 ਦਾ ਸਕੋਰ। ਅਕਤੂਬਰ 10 ਚ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ 1000 ਲੋਕਾਂ ਨੂੰ ਸੱਦਾ ਤੇ 444 ਦਾ ਸਕੋਰ।
9 ਅਕਤੂਬਰ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 500 ਸੱਦੇ ਤੇ 539 ਦਾ ਸਕੋਰ। 7 ਅਕਤੂਬਰ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 1613 ਸੱਦੇ ਤੇ 743 ਦਾ ਸਕੋਰ। ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 4000 ਲੋਕਾਂ ਨੂੰ ਸੱਦਾ ਸਤੰਬਰ 19 ਨੂੰ ਤੇ 509 ਦਾ ਸਕੋਰ। 13 ਸਤੰਬਰ ਨੂੰ ਫ੍ਰੈਂਚ ਭਾਸ਼ਾ ਲਈ ਮਹਾਰਤ ਵਾਲੇ 1000 ਲੋਕਾਂ ਨੂੰ ਸੱਦਾ ਤੇ 446 ਦਾ ਸਕੋਰ। ਸਤੰਬਰ 9 ਨੂੰ ਸੂਬੇ ਨਾਮਜ਼ਦ ਪ੍ਰੋਗਰਾਮ 'ਚ 911 ਲੋਕਾਂ ਨੂੰ ਸੱਦਾ ਤੇ 732 ਦਾ ਸਕੋਰ। 27 ਅਗਸਤ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 3300 ਲੋਕਾਂ ਨੂੰ ਸੱਦਾ ਤੇ 507 ਦਾ ਸਕੋਰ। ਸੂਬੇ ਨਾਮਜ਼ਦ ਪ੍ਰੋਗਰਾਮ 26 ਅਗਸਤ ਨੂੰ 1121 ਲੋਕਾਂ ਨੂੰ ਸੱਦਾ ਤੇ 694 ਦਾ ਸਕੋਰ। 15 ਅਗਸਤ ਫ੍ਰੈਂਚ ਭਾਸ਼ਾ ਦੀ ਮਹਾਰਤ ਵਾਲੇ 200 ਲੋਕਾਂ ਨੂੰ 2000 ਲੋਕਾਂ ਨੂੰ ਸੱਦਾ ਤੇ 394 ਦਾ ਸਕੋਰ। ਇਸੇ ਤਰ੍ਹਾਂ ਇੱਕ ਲੰਬੀ ਲਿਸਟ ਇਸ ਵਿੱਚ ਸ਼ਾਮਲ ਕੀਤੀ ਗਈ ਹੈ।